ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਤੋਕੜਾਂ ਗੱਭਣਾਂ, ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਭਾਈ, ਵਧੀਆ।
ਵਧੀਆ ਚਾਹੀਦਾ।
ਹਾਂਜੀ।
ਕਿਵੇਂ ਰਿਹਾ ਕੱਲ੍ਹ ਵਾਲੀ ਵੀਡੀਓ ਦਾ?
ਮਹਾਰਾਜ ਦੀ ਕਿਰਪਾ, ਬਾਬੇ ਸ਼ਹੀਦਾਂ ਦੀ ਇੰਨੀ ਕਿਰਪਾ ਹੁੰਦੀ ਕੋਈ ਹਿਸਾਬ ਹੀ ਨਹੀਂ ਆ।
ਅੱਛਾ ਜੀ।
ਵਧੀਆ ਰੋਟੀ ਪਾਣੀ ਮਿਲਦਾ ਇਹਦਾ, ਦਾਲ ਫੁਲਕਾ।
ਚਲੋ ਵਧੀਆ।
ਹਾਂਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9819655751।
ਠੀਕ ਹੈ ਜੀ। ਆ ਬਾਈ ਪਹਿਲੇ ਨੰਬਰ।
ਲਓ ਬਾਈ ਆਏ, ਮੱਝਾਂ ਲਈਆਂ ਨੇ ਬਾਈ, ਆਜੋ। ਕੱਟਿਓ ਇੱਕ ਮਿੰਟ। ਇਹਨਾਂ ਲਈਆਂ ਮੱਝਾਂ ਕੱਲ
ਠੀਕ ਹੈ ਜੀ, ਲਓ ਜੀ।
ਆ ਜਾ, ਆ ਜਾ।
ਵੀ ਖੜੀਆਂ ਮੇਰੇ ਕੋਲ ਇਹਨਾਂ ਨੇ, ਅੱਜ ਫੇਰ ਲਈਆਂ ਮੱਝਾਂ ਨੇ।
ਅੱਛਾ ਜੀ।
ਕੱਲ ਖੜਿਆ ਜੋੜਾ, ਅੱਜ ਫੇਰ ਲਈਆਂ ਮੱਝਾਂ।
ਠੀਕ ਹੈ, ਠੀਕ ਹੈ।
ਹਾਂਜੀ ਮਹਾਰਾਜ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ ਮਹਾਰਾਜ।
ਵਧੀਆ, ਚੜ੍ਹਦੀ ਕਲਾ ਜੇ। ਕਿਹੜੇ ਏਰੀਏ ਤੋਂ ਆਏ ਬਾਈ ਜੀ?
ਅਸੀਂ ਭਦੌੜ ਕੋਲੋਂ।
ਲਾਹੌਰ ਤੋਂ ਜੀ।
ਲਓ ਜੀ, ਭਦੌੜ ਤੋਂ। ਕਿੰਨੇ ਪਸ਼ੂ ਲਏ ਸੋਨੂ ਬਾਈ ਕੋਲੋਂ?
ਤਿੰਨ ਜੀ।
ਮੈਂ ਕਿੰਨੇ ਪਸ਼ੂ ਲੈ ਲਏ ਸੋਨੂ ਬਾਈ ਕੋਲੋਂ?
ਤਿੰਨ।
ਤਿੰਨ ਤਿੰਨ
ਤਿੰਨ ਲਈਆਂ ਜੀ, ਤਿੰਨ ਕੱਲ ਲੈ ਕੇ ਗਿਆ ਸੀ ਮੈਂ।
ਅੱਛਾ ਜੀ।
ਇਹ ਬਾਈ ਮੇਰੇ ਕੋਲ ਮਾਲ ਖੜਦਾ। ਬਾਈ, ਕਿੰਨਾ ਟਾਈਮ ਹੋ ਗਿਆ ਮਾਲ ਖੜਦੇ ਖੁੜਦੇ ਨੂੰ?
ਸਾਨੂੰ ਤਾਂ ਜੀ ਬਥੇਰਾ ਟਾਈਮ ਹੋ ਗਿਆ, 3-4 ਸਾਲ ਹੋ ਗਏ ਜੀ।
ਅੱਛਾ ਜੀ।
ਕਿੰਨਾ ਕੁ ਮਾਲ ਲੈ ਗਏ ਆਪਾਂ?
ਘੱਟੋ ਘੱਟ 20 ਪਸ਼ੂ ਜਾਵੜੇ ਹੋਣਗੇ ਜੀ।
ਕੋਈ ਮਾੜਾ ਚੰਗਾ ਹੁਣ ਵੀਰ ਨੂੰ ਆਪਾਂ ਦੱਸ ਸਕਦੇ ਹਾਂ, ਕੋਈ ਮਾੜਾ ਚੰਗਾ ਹੈਗਾ ਦੱਸ ਦੋ।
ਨਾ, ਪੂਰੇ ਵਧੀਆ ਸਾਫ ਸੁਥਰੇ ਪਸ਼ੂ ਹੁੰਦੇ ਆ ਜੀ, ਪੂਰਾ
ਜੋ ਦੱਸਣਾ, ਕੋਈ ਗਲਤ
ਅੱਛਾ ਜੀ।
ਵਧੀਆ ਕੰਮ ਹੈ ਇਹਨਾਂ ਦਾ।
ਮਲਤ ਨਿਕਲਦਾ ਕਦੀ ਆਪਣਾ ਲੰਗਰ?
ਨਾ ਨਾ, ਕਦੇ ਕੋਈ ਲਾਂਭਾ ਨਹੀਂ ਆਇਆ।
ਹੁਣ ਆਪਾਂ ਫੇਰ ਤਿੰਨ ਲਈਆਂ ਨੇ ਅੱਜ। ਦੋ ਮੈਂ ਆਪਣੀ ਲਿਆਂਦੀਆਂ ਸੀ, ਉਹ ਲੱਦੀਆਂ ਉਸੇ ਲਾ ਲਈਆਂ ਇਹਨਾਂ ਨੇ।
ਠੀਕ ਹੈ, ਠੀਕ ਹੈ ਜੀ।
ਇੱਕ ਝੋਟੀ ਇੱਥੇ ਘਾਲੀ ਮੈਂ ਵੀਡੀਓ ਪਾਈ ਕੱਲ ਜਿਹੜੀ ਆਪਾਂ, ਇੱਕ ਉਹ ਲਈ ਇਹਨਾਂ ਨੇ।
ਅੱਛਾ ਜੀ। ਠੀਕ ਆ। ਤੇ ਝੂਠ ਤੇ ਨਹੀਂ ਮਾਰਦਾ ਸੋਨੂ ਵੀਰ ਕੋਈ?
ਨਾ ਨਾ ਜੀ, ਭੋਰਾ ਵੀ ਜਿੰਨੀ ਗੱਲ ਹੁੰਦੀ ਆ ਉਨੀ ਹੁੰਦੀ।
ਆਹ ਡਰਾਈਵਰ ਆਪਣਾ ਬਾਈ ਆ, ਇਹਨੂੰ
ਅੱਛਾ ਜੀ।
ਆਪਾਂ 3 ਸਾਲ ਹੋ ਗਏ ਜੀ ਢੋਂਦਿਆਂ ਨੂੰ, ਵਾਧੂ ਢੋਤੀਆਂ ਮਹਾਰਾਜ ਦੀ ਦਇਆ।
ਪੁੱਛੋ ਉਧਰਲਾ ਮੋਗੇ ਦਾ ਆ। ਮੇਰੇ ਕੋ ਭਾਈ ਹੜਨ ਵਾਲੇ ਕੋ, ਬਰੀਜੇ ਭਾਈ ਕੋ
ਠੀਕ ਹੈ, ਠੀਕ ਹੈ।
ਬਗੀਚੇ ਕੋਲੋਂ ਬਹੁਤ ਲੈ ਗਏ ਜੀ।
ਅੱਛਾ ਜੀ।
ਬਹੁਤ ਮਾਲ ਆਪਣਾ ਜਾਂਦਾ। ਇਹ ਬਾਈ ਪੱਕਾ ਹੀ ਆਪਣੇ ਕੋਲ ਦੋਵਾਂ ਆਉਂਦਾ ਵਾ।
ਅੱਛਾ ਅੱਛਾ, ਚਲੋ
ਉਹ ਵੀ ਆਪਣਾ ਭਰਾ ਆ, ਉਹਦੇ ਕੋਲ ਮਾਲ ਵਧੀਆ ਸਾਫ ਸੁਥਰਾ ਵਧੀਆ ਮਾਲ ਹੁੰਦਾ ਉਹਦੇ ਕੋਲ ਵੀ।
ਠੀਕ ਹੈ, ਠੀਕ ਹੈ, ਵਧੀਆ ਗੱਲ ਆ, ਵਧੀਆ ਗੱਲ।
ਹਾਂ, ਜਿੰਨਾ ਵੀ ਬਾਈ ਉਹ ਆਪਣਾ, ਹਾਂ, ਇਹ ਬਾਈ ਉਹਦਾ ਵੀ ਮਾਲ ਬੜਾ ਖੜਦਾ ਵਾ।
ਨਹੀਂ ਚੰਗਾ ਭਾਈ, ਰੇਟ ਵੀ ਜਾਇਜ਼ ਹੁੰਦੇ ਇਹਦੇ ਤੇ ਪਸ਼ੂ ਵੀ ਚੰਗੇ ਹੁੰਦੇ।
ਤੇ ਜਿੰਨਾ ਹਾਂ ਮਾਲ ਇੰਨਾ ਚਲੋ ਸਾਡੇ ਨਾਲ ਥੋੜਾ ਬਹੁਤਾ ਵਧੀਆ ਮਾਲ ਦਾ ਵੱਡਾ ਹੁੰਦਾ ਵਾ ਉਹ।
ਅੱਛਾ, ਬਗੀਚੇ ਵੀਰ ਦਾ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਚਲੋ ਬਾਈ ਜਿੰਨੇ ਵੀ ਡੰਗਰ ਪਾਉਂਦਾ ਵਧੀਆ ਪਾਉਂਦਾ ਉਹਦੇ ਵੀ, ਸਾਫ ਸੁਥਰੇ ਡੰਗਰ ਹੁੰਦੇ ਉਹਦੇ ਵੀ।
ਨਹੀਂ, ਬਿਲਕੁਲ ਸਾਫ ਸੁਥਰੇ ਹੁੰਦੇ, ਠੀਕ ਹੈ। ਤੇ ਕਰੀਏ ਜੀ ਆਪਾਂ ਸ਼ੁਰੂਆਤ ਫਿਰ?
ਦੱਸ ਦੋ ਹੋਰ ਕੋਈ ਗੱਲਬਾਤ ਭਾਈ ਦੱਸਣੀ ਤੇ।
ਬਾਈ ਜੀ ਧੰਨਵਾਦ, ਮਿਹਰਬਾਨੀ।
ਹਾਂ,
ਠੀਕ ਹੈ, ਲਓ ਜੀ, ਧੰਨਵਾਦ ਇਹਨਾਂ ਦਾ, ਆਪਣੇ ਚੈਨਲ ਤੋਂ ਪਸ਼ੂ ਖਰੀਦੇ ਭਾਈ ਉਹਨਾਂ ਨੇ ਤੇ ਬਹੁਤ ਜ਼ਿਆਦਾ ਪਿਆਰ ਬਖਸ਼ਦੇ ਆ।
ਵਧੀਆ ਤੁਹਾਡਾ।
ਤੇ ਬਾਈ ਆ ਪਹਿਲੇ ਨੰਬਰ ਤੇ ਆਹ ਦਿਖਾਈਏ ਕਿ ਉਹ ਦਿਖਾਈਏ?
ਇਹ ਤੋਂ ਸ਼ੁਰੂ ਕਰ ਲਓ।
ਠੀਕ ਹੈ, ਦੱਸਿਓ ਇਹ ਕਿਵੇਂ ਆ?
ਇਹਦੇ ਕੋਲ ਭਾਜੀ 5 ਕਿਲੋ ਦੁੱਧ ਜੇ, 6 ਕਿਲੋ ਆਂਦੇ ਘਰ ਵਾਲੇ, ਪਰ ਆਪਾਂ 5 ਕਰਕੇ ਦਵਾਂਗੇ।
ਅੱਛਾ ਜੀ। ਠੀਕ ਜੀ।
50 ਮਹੀਨਿਆਂ ਦੀ ਗੱਭਣ ਜੇ, ਦੋ ਚੋਂ ਦਾ ਉਧਰੋਂ ਉਧਰ ਦੀ ਗੱਲ ਭੁਲੇਖਾ ਲੱਗਦਾ ਕਿ ਤੁਹਾਨੂੰ ਪਤਾ ਵਾ।
ਠੀਕ ਹੈ। ਹਾਂਜੀ ਹਾਂਜੀ।
ਆਪਾਂ 4.5 ਦੀ ਕਰਕੇ ਦਵਾਂਗੇ ਤਾਂ ਪੰਜਾਂ ਦੀ ਘਰ ਵਾਲੇ ਤੇ, ਪਰ ਆਪਾਂ 4.5 ਦੀ ਕਰਕੇ ਦਵਾਂਗੇ।
ਠੀਕ ਹੈ, ਲਓ ਜੀ, 4.5 ਮਹੀਨੇ ਦੀ ਚੈੱਕ ਪਾਸ।
ਹਾਂਜੀ, ਤੇ ਉਧਰ ਦੀ ਮੱਝ ਹਰਿਆਣੇ ਦੀ ਮੱਝ ਜੇ, ਕੋਈ ਇੱਕ ਜਿੰਨੀ ਵੀ ਕੱਦ ਵਜਨ ਪੂਰਾ, ਬੇਲ ਦੀ ਲੰਮੀ ਸਾਰੀ ਝੋਟੀ ਚੰਗੀ।
ਠੀਕ ਹੈ ਜੀ, ਸੂਆ ਕਿੰਨਵਾਂ ਸੂਗੀ ਹੁਣ?
ਆਪਾਂ ਦੂਜਾ ਸੁਣਾ ਜੀ ਹੁਣ।
ਲਓ ਜੀ, ਸੂਆ ਦੂਜਾ। ਸੱਜਰ ਦਾ ਕਿੰਨਾ ਕੁ ਰਿਕਾਰਡ?
ਸੱਜਰ ਭਾਜੀ ਵੀਰ ਨੇ 16 ਕਿਲੋ ਦੁੱਧ ਚੋਇਆ, ਐਵੇਂ 18 19 ਕਹਿ ਦਈਏ, ਜਿਹੜੀ 18 19 ਉਹਦਾ ਕਹਾਂਗੇ। ਇਹ ਕੋਲ 16 ਕਿਲੋ ਦੁੱਧ ਚੋਇਆ ਵੀਰ ਨੇ।
ਅੱਛਾ ਜੀ। ਠੀਕ ਹੈ, ਲਓ ਜੀ, 16 ਲੀਟਰ ਵਾਲੀ ਝੋਟੀ ਆ ਤੇ ਦੂਜਾ ਸੂਆ ਸੂਣਾ ਨੇ ਕਰਮ ਵਾਲੀ ਨੇ।
ਕੱਦ ਕਾਠ ਵੇਖੋ ਕਿੱਡਾ ਜੇ। ਐਵੇਂ ਵੀਰ ਜੀ ਆਪਾਂ ਝੂਠ ਕਹੀਏ 18 ਚੋਇਆ 19 ਚੋਇਆ, 16 ਕਿਲੋ ਲੀਟਰਾਂ ਚੋਂਦਾ ਰਿਹਾ ਉਹ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ ਜੀ, ਲਓ ਜੀ, ਕੱਦ ਕਾਠ ਤੇ ਵੇਲ ਵੂਲ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ ਤੇ ਸਿੰਗਲ ਹੱਡੀ ਤੇ ਬਾਕੀ ਪਿੱਠ ਪੁੜਿਆ ਵੀ ਬਹੁਤ ਹੀ ਜ਼ਿਆਦਾ ਚੌੜਾ ਲੱਗਾ ਵਾ।
ਵੱਡੀ ਮੱਝ ਭਾਜੀ।
ਤੇ ਇਸ ਟਾਈਮ ਜਿਹੜੀ 4.5 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਦੁੱਧ ਦੱਸਿਆ ਬਾਈ।
6 ਕਿਲੋ ਦਾ 5 ਕਰਕੇ ਦਵਾਂਗੇ ਭਾਈ।
ਠੀਕ ਹੈ। ਲਓ ਜੀ, 5 ਲੀਟਰ ਪੱਕਾ ਬਾਈ ਕਹਿੰਦਾ ਗਰੰਟੀ ਵਾਲਾ ਬਿਲਕੁਲ ਤਿਆਰ ਆ। ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਆ ਆ ਵੇਖੋ,
ਇਹ ਵੀ
ਵੇਖ ਲਓ,
ਠੀਕ ਠੀਕ।
ਕੋਈ ਵੀਰ ਭਰਾ ਸਾਂਭ ਕਰ ਲੂਗਾ ਇਹਦੀ।
ਚਵਾਈ ਭਾਈ ਇੱਕ ਨੰਬਰ ਦੀ ਲੱਗੀ ਜੇ।
ਠੀਕ ਹੈ ਜੀ, ਜਿਹੜਾ ਵੀਰ ਭਰਾ ਸਾਂਭ ਕਰ ਲੂ, ਕਮੇਟੀ ਵਾਲਾ ਹਿਸਾਬ ਕਿਤਾਬ ਆ।
ਹਾਂ ਵੇਖੋ ਹੱਡੀ ਵੇਖੋ ਤੁਸੀਂ, ਜਿੱਦਣ ਤਿਆਰ ਹੋ ਗਈ ਵੀਰ ਜੀ 1.5 ਲੱਖ ਦੀ ਮੱਝ ਉਹ ਬਾਹਰ ਹੀ, ਡੇਢ ਤੋਂ ਬਾਹਰ ਹੀ ਬਣਨੀ ਆ, ਜਿੱਦਣ ਬਣ ਗਈ ਡੇਢ ਤੋਂ ਬਾਹਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਹੁਣ ਇਹਦਾ ਮੁੱਲ ਮੌਕੇ ਤੇ?
ਹੁਣ ਮੌਕੇ ਤੇ ਆਪਾਂ ਵੀਰ ਜੀ ਦੇਣੀ ਹੈ 75 ਦੀ।
ਅੱਛਾ ਜੀ,
ਵੱਡੀ ਮੱਝ, ਕੋਈ ਰੁਪਈਏ ਦਾ ਸ਼ੱਕ ਨਹੀਂ, ਕੁੰਡੀ ਚੂਰ ਨਿਕਲ ਕੇ ਸਿੰਗ ਲੱਗਾ ਜੇ।
ਬਿਲਕੁਲ ਕਰੀਏ ਜਾਇਜ਼ ਆ।
ਜਾਇਜ਼ ਭਾਈ 73,000 ਚ ਛੋਟ ਹੋਣੀ 500 ਰੁਪਈਆ,
ਠੀਕ ਹੈ। ਲਓ ਜੀ, 72.5 ਦੀ ਰਹਿ ਗਈ, 72.5 ਦੀ ਰਹਿ ਗਈ ਤੇ ਕੱਦ
72.5 ਦੀ।
ਪੂਰੇ ਦੀ ਕਰਦੀ ਹੈ ਯਾਰ ਪਰਮ 72
ਕਾਠ
ਤੇ ਪਰ ਵੀਰ ਜੀ
ਦੀ।
72 ਦੀ। ਆਹੋ, ਚੱਲ ਜਾਣ ਦੇ।
ਇਹਨੇ ਹੁਣ ਗਾਂ ਸਿਆਲ ਚ ਸੂਣਾ ਵਾ, ਸਾਰੀ ਗਰਮੀਆਂ ਦੁੱਧ ਦੇ ਡੱਕੇ ਲਾ ਦੂਗਾ।
ਹਾਂਜੀ, ਲਾ ਦੂ, ਲਾ ਦੂ, ਬਿਲਕੁਲ।
ਨਹੀਂ 72 ਦੀ ਦੇ ਦਾਂਗੇ ਭਾਈ।
72 ਦੀ।
ਲਓ ਜੀ, ਪੂਰੇ 72,000 ਦੀ ਸਾੜ ਕੱਟਤੀ ਜੇ ਤੇ ਬਿਲਕੁਲ ਹੀ ਨਾਰਮਲ ਰੇਟ ਯਾਰ, ਇਹ ਵੀ ਕਮੇਟੀ ਜੇ ਸਾਡੇ ਹਿਸਾਬ ਨਾਲ।
ਬਾਕੀ ਭਾਈ ਇਹ ਨਹੀਂ ਆ ਗੱਭਣਿਆ, ਮੇਰਾ ਵੀ ਸੇਵਾ ਕਰੀਏ, ਪੱਠੇ ਪੁੱਠੇ ਚੰਗੇ ਪਏ, ਦੁੱਧ ਨੇ 7 ਕਿਲੋ 8 ਕਿਲੋ ਕਰ ਲੈਣਾ ਫੇਰ।
ਹਾਂਜੀ,
ਹੁਣ ਹਰਿਆਣਾ ਪਿਆ ਮੌਸਮ ਦਾ ਬਦਲ ਜਾਣਾ ਵਾ, ਸੇਵਾ ਸੁਵਾ ਚੰਗੀ ਵੀ ਦੁੱਧ ਕਰੂ, ਨਾਲੇ ਗਾਂ ਗੱਭਣਿਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਆਸ ਆ।
ਇਹਦਾ ਦੁੱਧ ਵੀ ਇਹਨੇ ਹੁਣ ਗਰਮੀ 'ਚ ਭਾਈ ਦੁੱਧ ਵਾਲੇ ਪਈ ਜਾਣਾ, ਸਿਆਲ ਗਿਆ ਦੀ ਫੇਰ ਸੂਣਾ ਇਹਨੇ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਤੇ ਇਹ ਵੀ ਬਾਈ ਇੱਕ ਤਰ੍ਹਾਂ ਲੰਮਾ ਚਿਰ ਦੁੱਧ ਦਿੰਦੀਆਂ ਇਹ ਝੋਟੀਆਂ ਨਾ।
ਪਰ ਬੇਲ ਵੇਲੋ ਕਿੱਡੀ ਲੰਮੀ ਝੋਟੀ ਦੀ ਵੇਖੋ।
ਠੀਕ ਹੈ, ਠੀਕ ਹੈ, ਕੋਈ ਸ਼ੱਕ ਨਹੀਂ ਭਾਈ। ਆਜੋ ਦੂਜੇ ਨੰਬਰ ਤੇ।
ਚਵਾਈ ਭਾਈ ਗਲਤ ਹੋਵੇ ਪੰਜਾਂ ਦਾ ਚੈੱਕ ਕਰਾਉਣੀ, ਦੋ ਚੋਂ ਉਧਰੋਂ ਦੀ ਭੁਲੇਖਾ ਲੱਗ ਜੇ ਉਹਦੀ ਭਾਈ ਮੈਂ ਗੱਲ ਹੀ ਕਰਦਾ।
ਠੀਕ ਜੀ, ਠੀਕ ਆ,
ਬਾਕੀ ਘਰ ਆਇਆ ਪੰਜਾਂ ਦੀ ਕਰੀਏ, ਬਸ 4.5 ਦੀ ਕਰਕੇ ਦਵਾਂਗੇ।
ਠੀਕ ਹੈ ਜੀ। ਆਜੋ ਬਾਈ ਹੁਣ ਉਹ ਦੱਸਿਓ ਦੂਜੇ ਨੰਬਰ ਤੇ ਨੀਲੀ ਦਾ ਵੀ।
ਸਾਰੀ ਝੋਟੀ ਸੋਰੀ ਮੇਰਾ ਕੱਦ ਕੁੱਦ ਕਿੱਡਾ ਜੀ। ਇਹ ਭਾਜੀ 8 ਮਹੀਨੇ ਗੱਭਣ, ਜਿਹਨੂੰ ਅੱਠਵਾਂ ਸਮੇਂ ਲੱਗਾ ਕੱਲ ਪਰਸੋਂ ਇਹ।
ਅੱਛਾ ਜੀ, ਠੀਕ ਜੀ।
ਹਾਂ ਸਾਰੀ ਗੱਭਣ ਤੇ ਇਹ ਦੁੱਧ ਦਾ ਵੀਡੀਓ ਮੇਰੇ ਕੋਲ ਸੱਜਰ ਦੀ ਪਈ ਆ, ਜੇ ਸੂਈ ਪਿੱਛੇ ਹੋਏ ਬੰਦੇ ਨੇ ਪਾਈ ਉਦੋਂ ਵੀ ਮੇਰੇ ਕੋਲ ਖੜੀ ਹਿਸਾਬ ਨਾਲ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹੁਣ ਫੇਰ ਆਪਾਂ ਲੈ ਲਈ ਇਹਦੇ ਕੋਲ ਵੀਰ ਕੋ। ਇਹਦਾ 15-16 ਕਿਲੋ ਦੁੱਧ ਲੀਟਰ ਵਾਲਾ ਵੀਰ ਚੋਂਦਾ ਇਹਦੇ ਕੋਲ, 15-16 ਕਿਲੋ ਲੀਟਰ ਦਾ ਦੁੱਧ ਚੋਇਆ ਵਾ।
ਲਓ ਜੀ, 15-16 ਲੀਟਰ ਜਿਹੜਾ ਦੁੱਧ ਭਰਿਆ ਵਾ ਇਹਨੇ। ਸੂਆ ਕਿੰਨਵਾਂ ਸੂਗੀ?
ਹਾਂ ਸੂਆ ਤੀਜਾ ਸੂਣਾ ਜੀ ਹੁਣ।
ਲਓ ਜੀ, ਸੂਆ ਤੀਸਰਾ ਸੂਣਾ ਜਿਹੜੇ ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਵਾ। ਤੇ ਬਾਕੀ ਖੋਲ ਕੇ ਵਿਖਾਉਂਦੇ ਆ। ਇਸ ਟਾਈਮ ਜਿਹੜੀ 8 ਮਹੀਨੇ ਦੀ ਚੈੱਕ ਪਾਸ।
ਅੱਖਾਂ ਅੱਖਾਂ ਕਿੰਨੀਆਂ ਬਿੱਲੀਆਂ ਜੇ।
ਬਾਈ ਦੁੱਧ ਦਿੰਦੀ ਆ?
ਨਹੀਂ ਭਾਈ ਦੁੱਧੋਂ ਨੇ ਹਿਸਾਬ ਨਾਲ ਧੱਕੇ ਨਾਲ ਛੱਡੀ ਆ, ਹਿਸਾਬ ਨਾਲ ਦੁੱਧ ਦੇ ਵੀ ਕੋਈ ਮੰਨ ਲਓ ਆਪਾਂ ਇਹ ਵੀ ਕਹਿ ਦਈਏ ਦੁੱਧ ਵਾਲੀ ਦੁੱਧ ਕਹਿ ਸਕੀਦਾ, ਪਰ ਦੁੱਧੋਂ ਭਾਜੀ 15-16 ਕਿਲੋ ਦੁੱਧ ਲੀਟਰ ਨਾਲ ਬਣਾਇਆ ਇਹਨੇ ਮੱਝ ਨੇ,
ਅੱਛਾ ਜੀ, ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਦੁੱਧੋਂ ਡਰਾਈ ਕਰਤੀ ਹੈ ਬਾਈ ਨੇ। ਤੇ ਬਾਕੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਤੇ ਸਿੰਗ ਸੁੰਗ ਵੀ ਚੰਗਾ ਆ ਗਿਆ ਤੇ ਕੱਦ ਕਾਠ ਵੀ ਚੰਗਾ ਵਾ।
15-16 ਕਿਲੋ ਦੁੱਧ ਚੋਇਆ ਜੇ ਨੇ।
ਬਾਕੀ ਕੋਈ ਸਾਂਭਣ ਵਾਲਾ ਭਰਾ ਲਾਏ ਤੇ ਦੁੱਧ ਫੇਰ ਇਹਨੇ ਚੰਗਾ ਚਵਾਈ ਜਾਣਾ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਆ ਗਿਆ, ਇਹਨੂੰ ਗਿੱਟ ਗਿੱਟ ਤੇ ਥਣ ਆ। ਇਹਦਾ ਮੁੱਲ ਬਾਈ ਯਾਰ
ਇਹਦਾ ਭਾਜੀ ਮੈਂ ਸੇਮ ਹੀ ਕਰਦਾ ਉਹਦਾ ਮੁੱਲ, ਸਿਰਫ ਇਹਦਾ 2-2.5 ਮਹੀਨੇ ਸੂਣ ਚ ਰਹਿ ਗਏ ਆ।
ਕਿੰਨਾ? ਅੱਛਾ ਜੀ,
2-2.5 ਮਹੀਨਿਆਂ ਨੂੰ ਮੱਝ ਜਿੱਦਾਂ ਤਿਆਰ ਹੋ ਗਈ ਲੱਖ ਦੀ ਮੱਝ ਜਿੱਦਾਂ ਤੇ ਪਿਓਰ ਨੀਲੀ ਦੀ ਵੇਖੋ ਦੁੱਧ ਚਵਾ ਲੱਗਾ ਏਡਾ ਨੰਬਰ 1।
ਠੀਕ ਆ, ਠੀਕ ਹੈ, ਠੀਕ ਆ।
ਹਾਂ ਭਾਈ ਹਾਂ ਨਹੀਂ 70 ਹੀ ਦੇਵਾਂਗੇ।
ਦੱਸ ਦਈਏ ਕਰਾਂ। ਠੀਕ ਹੈ ਜੀ,
ਹੁਣ ਦੱਸ ਦਿਓ ਜੇ ਹੋਰ ਕਸਰ ਹੈਗੀ ਤੇ।
ਕਰ ਦੋ, ਮੈਂ ਦਿੰਦਾ ਥੋੜਾ ਬਹੁਤਾ ਕਰ ਦਈਏ ਅੰਦਰ ਥੋੜਾ ਜਿਹਾ।
ਮੋਗਾ ਜੀਰਾ ਮਹੂ ਦੇ 3000 ਕਿਰਾਇਆ ਛੱਡ ਦਾਂਗੇ ਦਾ ਹੁਣ। ਮੈਂ ਥਣ ਵੇਖੋ ਕੁੜੀਏ, ਚੈਨਾ ਵਾਲਾ ਖੀਰਾ ਲੱਗਾ ਹਿਸਾਬ ਨਾਲ
ਠੀਕ ਆ। ਲਓ ਜੀ, ਚਾਈਨਾ ਦਾ ਖੀਰਾ ਨਵੀਂ ਕਾਢ ਕੱਢਤੀ ਬਾਈ ਨੇ।
ਵੇਖੋ ਸਹੀ ਤੁਸੀਂ।
ਚਾਈਨਾ ਦਾ ਖੀਰਾ ਹੀ ਇਹ ਵੇਲੋ ਹੈਗਾ ਫਰਕ ਤੇ ਦੱਸ ਦੋ।
ਠੀਕ ਹੈ, ਠੀਕ ਹੈ।
ਅਗਲੇ ਬੰਨੇ ਮਾਰੋ ਕੈਮਰਾ।
ਲਓ ਨਹੀਂ ਬਾਈ, ਕੋਈ ਸ਼ੱਕ ਨਹੀਂ।
ਬਰਾਬਰ, ਬਿਲਕੁਲ ਇੱਕੋ ਜੀ।
ਲਓ ਥਾਣਾ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਆ ਗਿਆ ਵਾ। 3000 ਹੀ ਬਾਈ ਨੇ ਖੁੱਲੀ ਛੋੜ ਕਰਤੀ ਆ।
ਹਾਂ,
ਕਿਹੜਾ ਕਿਹੜਾ ਏਰੀਆ?
ਮੋਗੇ ਤੱਕ, ਜੀਰੇ ਤੱਕ, ਮਹੂ ਤੱਕ ਇੰਨਾ ਕਿਰਾਇਆ ਲੱਗਦਾ ਵਾ।
ਅੱਛਾ ਜੀ, ਠੀਕ।
ਹਾਂ, ਹੋਰ 1000 ਛੱਡ ਦਾਂਗੇ, 4000 ਮੋਗੇ ਦਾ ਕਿਰਾਇਆ ਲੈਂਦੇ, 4 ਹੀ ਛੱਡ ਦਾਂਗੇ ਕਿਰਾਇਆ।
66 ਦੀ ਲੱਗੀ।
66,000 ਦੀ ਹਾਂ ਨਹੀਂ ਦਵਾਂਗੇ ਬਸ।
ਠੀਕ ਹੈ, ਲਓ ਜੀ, 66,000 ਦੀ।
ਹੁਣ ਤੇ ਪਰੇ ਰੱਬ ਦਾ ਨਾਂ ਹੀ ਜੇ ਬਾਬੇ ਦੀਪ ਸਿੰਘ ਦਾ, ਕਿਰਾਇਆ ਵੀ ਛੱਡਤਾ ਜੇ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਖੁੱਲੀ ਛੋਟ ਕਰਤੀ ਬਾਈ ਨੇ 66,000 ਦੀ।
ਹਾਂ, ਤੇ ਜੇ ਮੇਰਾ ਵੀਰ ਕੋਈ ਜੋੜਾ ਲਊਗਾ ਤੇ ਮਾਨਤਾਨ ਚਲੋ ਆਪਾਂ ਕੋਈ 5-700 ਹਜ਼ਾਰ ਕਰ ਦਾਂਗੇ ਫਿਰ, ਠੀਕ ਹੈ
ਹਾਂਜੀ, ਠੀਕ ਹੈ, ਠੀਕ ਹੈ ਜੀ।
ਇੱਕ ਮਿੰਟ ਲੈ ਜਾ, ਇੱਕ ਮਿੰਟ ਖਿੱਚ ਦੇ।
ਨਾ ਗੱਲ?
ਲਓ ਜੀ, ਜੇ ਕੋਈ ਵੀਰ ਭਰਾ ਜੋੜਾ ਲਏ ਤੇ ਬਾਈ ਕਹਿੰਦਾ ਕਿ ਖੁੱਲਾ ਮਾਨ ਤਾਨ ਕਰ ਦਾਂਗੇ।
ਹਾਂ, ਬਾਕੀ ਭਾਜੀ ਅੱਜ ਜਿੱਦਾਂ ਝੋਟੀ ਤਿਆਰ ਹੋ ਗਈ ਨਾ, ਸਾਈ ਭਾਵੇਂ ਸਾਡੇ ਕੋਲ ਹੁਣ ਰੱਖ ਲਏ ਕਿ ਦੁੱਧ ਨਹੀਂ ਦਿੰਦੀ ਕਹੀਏ ਇਹਨੂੰ, ਕੱਲੀ ਸਾਹਮਣੇ ਪੈਣਾ ਜੀ, ਦੁੱਧ ਨਹੀਂ ਦੇਣ ਡਈ, ਕੱਢੀ ਜਾਂਦੀ ਘਰ ਦਹੀਂ ਦੁੱਧ ਲੱਸੀ ਦੁੱਧ ਜਿੰਨਾ ਮਰਜ਼ੀ ਕੋਈ ਪੀਵੇ।
ਬਾਕੀ ਪਸ਼ੂ ਬਾਈ ਦੇ ਕੋਲ ਚੰਗੇ ਹੁੰਦੇ ਆ। ਹਾਂਜੀ, ਨਹੀਂ ਨਹੀਂ, ਆਪਣਾ ਖਰਚਾ ਇਹਨੇ ਦੁੱਧ ਦਾ ਚਲਾਈ ਜਾਣਾ ਕਰਮ ਵਾਲੀ ਨੇ। ਬਿਲਕੁਲ ਬਿਲਕੁਲ ਜੀ। 5 ਲੀਟਰ ਜਿਹੜਾ ਦੁੱਧ ਇਹਦਾ, 7-8 ਵਰਗਾ ਦੁੱਧ ਆ।
ਇਹ ਵੇਖ ਲਓ ਕੋਠੇ ਜਿਹੜੀ ਝੋਟੀ ਜੇ, ਵੇਖ ਲਓ ਖੁੱਡੇ ਵੇਖੋ। ਹਾਂ, ਜਿੱਦਾਂ ਤਿਆਰ ਵੀ ਦੁੱਧ ਪੀਣ ਨਾਲ ਖੁੱਲਾ, ਫੇਰ ਅਗਲੇ ਸੂਏ ਕੋਈ 1.5 ਲੱਖ ਤੋਂ ਵੱਧ ਝੋਟੀ ਆ।
ਠੀਕ ਆ, ਬਿਲਕੁਲ ਸਹੀ ਗੱਲ ਆ ਜੀ। ਤੇ ਹੈ ਵੀ ਚੰਗੇ ਤਕੜੇ ਕੱਦ ਕਾਠ ਦੀ ਮਾਲਕਣ ਆ ਤੇ ਫੇਰ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਦੀ ਆ।
ਪਹਾੜੇ ਦੇ ਮਿਲਦੀ ਜੇ, ਕੋਈ ਟੀਕਾ ਟੂਕਾ ਕੋਈ ਨਹੀਂ ਉਦਾਂ ਹੀ।
ਤੇ ਕੋਈ ਵੀਰ ਭਰਾ ਸਾਂਭਣ ਵਾਲਾ ਖੜੇ ਆ ਨਾ ਵੇ ਵੀ ਤੇ ਆ ਕੇ।
ਜੇ ਸਾਂਭੂ ਦੇ ਭਾਜੀ ਭਾਵੇਂ ਜਿੰਨਾ ਮਰਜ਼ੀ ਦੁੱਧ ਹੋਣੀ ਚੋਲੇ ਕੋ ਹੋਣੀ ਭਾਵੇਂ 8-9 ਕਿਲੋ ਲੈ ਜੀ, ਜੇ ਸਾਂਭੂ ਦੇ ਮੁੱਲ ਪੈਣਾ ਕਰਤੂਤ ਦਾ ਹੀ।
ਅੱਛਾ ਜੀ, ਠੀਕ, ਆਹ ਗੱਲ ਤੇ ਸੇਵਾ ਤੇ ਆ। ਹੁਣ ਜਿਸ ਤਰ੍ਹਾਂ ਤੁਸੀਂ ਤੂੜੀ ਪਾਈ, ਇਹਨੇ ਫਿਰ ਘਟਣਾ ਹੀ ਆ।
ਸਾਡੇ ਕੋਲ ਆਈਆਂ ਸੀ ਕੁੜੀ ਬਾਈ, ਇਹ ਪੱਠੇ ਡੇ ਡੁੱਬ ਗਏ ਸਾਡੇ ਕੱਲ ਪਾਣੀ ਨਾਲ, ਮੀਂਹ ਬੜਾ, ਸਾਡੇ ਪੈਲੀ ਨੀਵੀਂ ਥਾਂ ਆ, ਪੱਠੇ ਡੁੱਬ ਗਏ ਸਾਰੇ ਹੀ।
ਆਹ ਪਾਣੀ ਮੀਂਹ ਬਹੁਤ ਪੈ ਗਿਆ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਹੁਣ ਬਤਾਵਾ ਫਿਰ।
ਹਾਂਜੀ, ਸਿੱਧਾ ਬਾਈ
ਠੀਕ ਆ।
ਉਹ ਵੇਖੀ ਆ?
ਤੁਹਾਨੂੰ ਪਤਾ ਹਰਿਆ ਹਰਿਆ ਥੋੜਾ ਬਹੁਤ ਪੈ ਜੇ ਡੰਗਰ ਸੋਹਣਾ।
ਤੇ ਉਹ ਜਿਹੜੇ ਉਹ ਵੇਗੀ।
ਇਹ ਵੇਗੀ ਜੇ, ਇਹ ਵੀਰ ਹੋਣੀ ਬਸ ਚੱਲੀ, ਇਹ ਵੀ ਮੋਗੇ ਲਾ ਕੇ ਚੱਲੀ ਆ, ਇਹ ਵੀ ਵੇਗੀ ਆ, ਇਹਨਾਂ ਵੀਰਾਂ ਲਈ, ਉਸੇ ਵੀਰਾਂ ਨੇ ਲਈ ਆ।
ਠੀਕ ਆ ਲੋ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਆ ਜਿਹੜੀ ਆਪਾਂ ਕੱਲ ਪਾਈਆਂ ਸੀ ਤੇ ਉਹ ਬਾਈ ਉਹਨਾਂ ਨੇ ਤਿੰਨ ਹੀ ਲੈ ਲਈਆਂ ਬਾਈ ਦੇ ਕੋਲੋਂ।
ਹਾਂ, ਲੱਦਣ ਲੱਗੇ ਵੀ ਇਹ।
ਚੰਗੀਆਂ ਝੋਟੀਆਂ ਸੀ ਬਾਈ ਦੇ ਕੋਲ
ਦੋ ਲੱਦ ਲੀਆਂ ਨਾ।
ਹਾਂ, ਬਾਕੀ ਵੇਲੋ ਇਹ ਨਹੀਂ ਆ ਜਿਹੜੀ ਆਪਾਂ ਕੱਲ ਵੀਡੀਓ ਪਾਈ ਹੈ ਤੇ ਫਿਰ ਉਹ ਮਾਲ ਪਾਤਾ।
ਤੇ ਦੋ ਲੱਦ ਲਈਆਂ ਸੀ। ਹਾਂਜੀ,
ਜੇ ਆਪਣਾ ਰੋਜ਼ ਵੇਖਦਾ ਵੀਡੀਓ ਤਾਂ ਹੀ ਭਾਜੀ ਪੈਂਦੀ ਏ।
ਨਹੀਂ ਬਿਲਕੁਲ ਨਵਾਂ ਹੁੰਦਾ ਮਾਲ। ਬਿਲਕੁਲ ਸਹੀ ਗੱਲ ਹੈ ਜੀ।
ਇਹ ਆ ਚਲੋ ਕਰਮਾਂ ਦੀ ਗੱਲਾਂ ਦੇ, ਕਿਸੇ ਨੂੰ ਕਿਸੇ ਲਈ ਭਾਈ ਉਨੀ ਕੀ ਮਾੜਾ ਪੈਸਾ, ਕਿਸੇ ਨੂੰ ਚੰਗਾ, ਅੱਗਾ ਲਈ ਆਪੋ ਆਪਣੇ ਕਰਮ ਆ।
ਕਰਮ ਹੁੰਦੇ, ਕਰਮ ਹੁੰਦੇ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਮਾਂ ਨੇ ਜਨਮ ਦੇਣਾ, ਕਰਮ ਦੇ ਆਪੋ ਆਪਣੇ ਹੋਣੇ ਆ ਬਾਅਦ ਚ ਹੋਣਾ ਬਸ।
ਇਹ ਤਾਂ ਬਾਬੇ ਨਾਨਕ ਨੇ ਲਿਖਣੇ ਕਰਮ।
ਮਾਂ ਬਾਬੇ ਨਾਨਕ ਨੇ। ਹੁਣ ਅਸੀਂ ਵੀ ਚਲੋ ਆਪਣੀ ਉਹ ਸਾਨੂੰ ਆਨੇ ਸਿਫਤ ਮਿਲੇ, ਅਸੀਂ ਸਿਫਤ ਕਰਕੇ ਡੰਗਰ ਵੇਚੀਦਾ, ਸਾਨੂੰ ਮਹਾਰਾਜ ਸਿਫਤ ਕਰਾਵੇ।
ਠੀਕ ਹੈ,
ਪਰ ਅੱਗੋਂ ਭਾਜੀ ਅਗਲੇ ਦੇ ਕਰਮ ਕੀ ਤਾਂ ਕਿੱਦਾਂ ਦੇ, ਸਾਡੇ ਕਿੱਦਾਂ ਦੇ, ਇਹ ਕਿਸਮਤ ਦੀ ਗੱਲ ਆ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ। ਠੀਕ ਹੈ, ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਜ਼ੀਰੋ ਤੁਸੀਂ।